ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਚੌਥਾ। ਤੇ ਸਾਧੂ ਹਰ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਤੇਨ ਕਾ ਦਰਸ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕਉ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੀ, ਕਿਰਪਾ ਕਿਰਪਾ ਕਰ ਜਗਤ ਪੇਤ ਸੁਆਮੀ। ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਤੇਨ ਮਤ ਊਤਮ ਤੇਨ ਪਤ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤੇਨ ਕੀ ਸੇਵਾ ਲਾਇ ਹਰ ਸੁਆਮੀ, ਤੇਨ ਸਿਮਰਤ ਗਾਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਹਰ ਦਰਗਹਿ ਕਾਢੇ ਮਾਰੀ। ਜਿਨ ਐਸਾ ਜਿਨ ਐਸਾ ਸਤਿਗੁਰ ਸਾਧ ਨਾ ਪਾਇਆ, ਇੱਥੇ ਵਿਸਰਾਮ ਲਾਉਣਾ ਹੈ। ਤੇ ਹਰ ਦਰਗਹਿ ਕਾਢੇ ਮਾਰੀ। ਤੇ ਨਰ ਨਿੰਦਕ ਸੋਭ ਨਾ ਪਾਵਹਿ, ਤੇਨ ਨੱਕ ਕਾਟੇ ਸਿਰਜਨਹਾਰੀ। ਤੇਨ ਨੱਕ ਕਾਟੇ, ਇਹ ਕਸ ਕੇ ਬੋਲਣਾ, ਤਿੰਨ ਦੋਵੇਂ ਨੰਨੇ ਬੋਲਨੇ ਹਨ। ਤਿੰਨ ਨੱਕ ਇਉਂ ਨਹੀਂ ਬੋਲਣਾ, ਤਿੰਨ ਨੱਕ ਕਾਟੇ ਸਿਰਜਨਹਾਰੀ। ਹਰ ਆਪ ਬੁਲਾਵੈ ਆਪੇ ਬੋਲੇ, ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰ ਜਿਸ ਤੂੰ ਮਿਲੈ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਇਹ ਵਿਸਰਾਮ। ਹਰ ਇੱਥੇ ਯਮਕ ਲਾ ਦੇਣੀ ਹੈ, ਜਿਸ ਤੂੰ ਨਹੀਂ ਕਹਿ ਦੇਣਾ, ਜਿਸ ਤੂੰ ਮਿਲੈ ਸੋ ਤੁਧ ਮਿਲਸੀ, ਇੱਥੇ ਵਿਸਰਾਮ ਹੈ। ਜਨ ਨਾਨਕ ਕਿਆ ਇਹ ਜੰਤ ਵਿਚਾਰੀ।
ਭੈਰੋ ਮਹੱਲਾ ਚੌਥਾ। ਸਤ ਸੰਗਤ ਸਾਈ ਹਰਸ ਤੇਰੀ,
ਸਤ ਸੰਗਤ ਸਾਈ ਹਰ ਤੇਰੀ।
ਜਿਤ ਹਰ ਕੀਰਤ ਹਰ ਸੁਣਨੇ। ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸਰੇਵਹਿ ਨਿਤ ਚਰਣੇ।
ਸਰੇਵਹਿ ਰਾਰੇ ਪੂਰੇ ਦੇ ਨਾਲ ਪਾਠ ਹੈ। ਤਿੰਨ ਸਰੇਵਹਿ ਨਿਤ ਚਰਨੇ, ਨਵੀਨ ਸਰੂਪਾਂ ਚ ਸਰੇਵਹਿ ਹੇਠਾਂ ਰਾਰਾ ਲੱਗਿਆ ਹੋਇਆ, ਪਰ ਰਾਰੇ ਪੂਰੇ ਦੇ ਨਾਲ ਪਾਠ ਹੈ ਸਰੇਵਹਿ।
ਜਗ ਜੀਵਨ ਹਰ ਧਿਆਇ ਤਰਣੇ।
ਇਹ ਜਗ ਜੀਵਨ ਹਰ, ਇੱਥੇ ਵਿਸਰਾਮ ਲਾਉਣਾ ਹੈ। ਧਿਆਏ ਤਰਣੇ।
ਅਨੇਕ ਸੰਖ ਨਾਮ ਹਰ ਤੇਰੇ, ਨ ਜਾਹੀ ਜਿਹਵਾ ਇਤ ਗਣਨੇ। ਰਹਾਉ।
ਗੁਰ ਸਿੱਖ ਹਰ ਬੋਲਹੁ ਹਰ ਗਾਵਹੁ, ਲੈ ਗੁਰਮਤਿ ਹਰ ਜਪਣੇ। ਜੋ ਉਪਦੇਸ਼ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਘਣੇ। ਧੰਨ ਸੋ ਵੰਸ ਧੰਨ ਸੋ ਪਿਤਾ ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਹਰ ਹਰ ਅਗਮ ਨਾਮ ਹਰ ਤੇਰੇ, ਵਿੱਚ ਭਗਤਾ ਹਰ ਧਰਣੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।